ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਆ, ਹਨਾ ਬਾਈ। ਬਾਈ ਕਹੀ ਜਾਂਦੇ ਸੀਗੇ ਵੀ rajan ale kbootar ਦਿਖਾਉਣੇ ਆ। ਹਾਂਜੀ ਬਾਈ, ਜ਼ਰੂਰ ਦਿਖਾਵਾਂਗੇ ਤੁਹਾਨੂੰ ਜਿੰਨੇ ਕ ਆਪਣੇ ਲਵੇ ਹੈਗਾ। ਵੀ ਜਾਂ ਆਪਾਂ ਐਂ ਕਹਿ ਦਈਏ ਵੀ ਇੰਨੇ ਬਾਈ ਐਂ ਫੁੱਲੀ ਸਿਰਾ ਬਾਈ, ਆਪਾਂ ਕਿਸੇ ਦੇ ਬੰਦੇ ਦੇ ਨਾ ਦਿਮਾਗ 'ਚ ਬਾਂਦਰ ਨਹੀਂ ਵਾੜਦੇ ਵੀ ਆਪਾਂ ਕਹਿ ਦਈਏ ਵੀ ਸਾਡੇ ਲਵੀ ਨੇ, ਵੀ ਕਿਸੇ ਲਵੇ ਹੋਰ ਹੈ ਨਹੀਂ, ਸਭ ਲਵੀ ਨੇ ਬਾਈ ਜਿੰਨਾਂ ਲਵੇ ਬਣੇ ਆ, ਹਨਾ। ਕੀ ਪਤਾ ਬਾਈ ਰਾਜਨ ਦੀ ਕਿੱਡੀ ਕੁ ਭਗਤੀ ਕਰੀ ਹੋਈ ਸੀ, ਹਨਾ, ਵੀ ਛੋਟੇ ਜਿਹੇ ਘਰ ਚੋਂ ਨਾਰਮਲ ਚੋਂ ਉੱਠ ਕੇ ਦੁਨੀਆ ਤੇ ਆਪਦਾ ਨਾਂ ਛੱਡ ਗਿਆ। ਜਾਂ ਤਾਂ ਉਸ ਪਰਮਾਤਮਾ ਨੂੰ ਪਤਾ ਵੀ ਕਿੱਡਾ ਕੁ ਪਿਛਲੇ ਯੁੱਗ ਦੀ ਉਸ ਬੰਦੇ ਦੀ ਭਗਤੀ ਕਰੀ ਹੋਈ ਸੀ ਬਾਈ। ਜਿਹੜੇ ਬੰਦੇ ਦੇ ਪਿਛਲੇ ਕਰਮ ਚੰਗੇ ਕਰੇ ਹੁੰਦੇ ਆ ਨਾ, ਉਹਨਾਂ ਦਾ ਹੀ ਨਾਂ ਬਣਦਾ। ਅਗਲਾ ਕਹਿੰਦਾ ਵੀ ਯਾਰ ਉਹਦਾ ਨਾਂ ਬਣ ਗਿਆ, ਪਤਾ ਨਹੀਂ ਕੀ ਕਿੰਨੀ ਕੁ ਮਿਹਨਤ, ਉਦੋਂ ਦੁੱਗਣੀ ਮਿਹਨਤ ਬੰਦੇ ਹੋਰ ਵੀ ਕਰਦੇ ਆ ਬਾਈ। ਚਲੋ ਪਰਮਾਤਮਾ ਨੇ ਜਿਹਦੇ ਮੋਢੇ ਤੇ ਸਟਾਰ ਲਾਉਣੇ ਹੁੰਦੇ ਆ, ਦੁਨੀਆ ਤੇ ਨਾਂ ਰਹਿੰਦੀ ਦੁਨੀਆ ਤੇ ਨਾਂ ਰਹਿਣਾ kboootarbazi ਦੇ। ਜਿਵੇਂ ਹੁਣ ਬਾਬਾ ਜੀ ਭਾਗ, ਬਾਬਾ ਜੀ ਰੋਡਾ, ਬਾਬਾ ਗੁੱਗੜ, ਬਾਬਾ ਧੰਨਾ, ਬਾਈ ਰਾਜਨ, ਜਿੰਨੇ ਵੀ ਦੁਨੀਆ ਤੇ ਸਟਾਰ ਹੋਇਆ kboootarbazi ਦੇ, ਇਹ ਜਿਹਦੇ ਘਰੇ ਖੁੱਡੇ ਪੈ ਜਾਂਦੇ ਆ ਕਬੂਤਰਾਂ ਦੇ, ਜਿਹਦੇ ਘਰੇ ਕਬੂਤਰ ਰੱਖੇ ਜਾਂਦੇ ਆ, ਪ੍ਰੋਪਰ 1.5 ਸਾਲ ਬਾਅਦ, ਚਲੋ ਪਹਿਲੀਆਂ 'ਚ ਨਹੀਂ ਸ਼ੌਂਕ ਨੂੰ ਰੱਖੇ ਉਹਨੇ, 1.5 ਸਾਲ ਬਾਅਦ ਬੰਦਿਆਂ ਦੇ ਉਹ ਪਰਮਾਤਮਾ ਕੰਨੀਓ ਉਹ ਨਾਂ, ਮਹਾਨ ਹਸਤੀਆਂ ਦੇ ਨਾਂ ਯਾਦ ਆਉਣ ਲੱਗ ਜਾਂਦੇ ਵੀ ਇਹ ਬਾਬੇ ਧੰਨੇ ਵਾਲੇ ਕਬੂਤਰ ਆ ਗਏ, ਬਾਬੇ ਪੁੰਨੂ ਵਾਲੇ ਕਬੂਤਰ ਆ ਗਏ। ਇਹ ਪਰਮਾਤਮਾ ਕੰਨੀਓ ਜਿਵੇਂ ਕੋਈ ਜਵਾਕ ਪੜ੍ਹਾਈ ਕਰਦਾ, ਪਹਿਲੀ ਦੇ ਕਾਇਦੇ ਵਾਲਾ ਕੰਮ ਹੀ ਆ, ਉਦੋਂ ਬਾਅਦ ਦੂਜੀ 'ਚ ਪਤਾ ਲੱਗਣ ਲੱਗ ਜਾਂਦਾ ਵਾ। ਜਿਵੇਂ ਹੁਣ ਪਹਿਲੀ 'ਚ ਊੜਾ ਆੜਾ ਪੜ੍ਹਦੇ ਆ, ਉਦੋਂ ਬਾਅਦ ਮੁਹਾਰਨੀ ਚੱਲ ਪੈਂਦੀ ਆ ਵੀ ਹਾਂ ਕੀ ਗੱਲ ਆ। ਉਵੇਂ ਇਹਨਾਂ ਦਾ ਨਾਮ ਬਾਈ, ਜਿਵੇਂ ਬਾਈ ਰਾਜਨ ਦਾ, ਹਨਾ, ਸਾਡੇ ਬਾਈ ਜੀ ਸਤਿਕਾਰਯੋਗ ਬਾਈ micky gamiwala ਜੀ, ਉਹਨਾਂ ਨੇ ਕਬੂਤਰ ਲੈਤਾ ਸੀਗਾ ਬਾਈ ਰਾਜਨ ਤੋਂ ਜੀ। ਖੈਰ ਸਾਡੀ ਤਾਂ ਸੁਰਤ 'ਚ ਨਾ ਹੋਵੇ ਵੀ ਕਦੋਂ ਲੈਤਾ ਸੀ, ਵੀ ਸਾਥੋਂ ਪਹਿਲਾਂ ਦਾ, ਪਰ ਉਹ ਮੁੱਲ ਵਾਲਾ ਕਬੂਤਰ ਵੱਜਦਾ ਹੁੰਦਾ ਸੀ, ਪਰ ਆਇਆ ਹੀ ਬਾਈ ਰਾਜਨ ਲਵੋਂ ਹੋਇਆ ਸੀਗਾ। ਉਹ ਕਬੂਤਰ ਸੀ ਬਾਈ ਜਿਹੜਾ ਚਹਿਲਾਂ ਵਾਲੀ ਵਗ ਗਿਆ ਸੀ ਬਾਬੇ ਧੰਨੇ ਦਾ। ਉਹਨੇ ਬਾਈ ਰਾਜਨ ਲਵੇ ਵੀ ਬੱਚੇ ਕੱਢੇ, ਬਾਈ ਕਾਲੇ ਬਾਗੇ ਵਾਲੇ ਲਵੇ ਵੀ ਰਹਿ ਕੇ ਗਏ ਨੇ ਉਹ ਕਬੂਤਰ, ਬਹੁਤ ਜ਼ਿਆਦੇ ਉੱਡੇ ਹੋਏ ਬਾਈ। ਉਹਨਾਂ ਚੋਂ ਆਪਣੇ ਲਵੇ ਵੀ ਸਿੱਧੇ ਨਹੀਂ ਹੈਗੇ ਉਹ ਕਬੂਤਰ ਦੇ ਬਾਈ। ਗਾਹਾਂ ਪੁੱਤ ਦੇ ਦੋ ਪੁੱਤ ਨੇ, ਇੱਕ ਉਹਦੇ ਪੁੱਤ ਦੀ ਮੋਜੇ ਦੀ ਧੀ ਆਪਾਂ ਨੂੰ ਬਾਈ ਜੀ ਨੇ ਦੇਤੀ ਸੀਗੀ। ਇਹ ਵੀ ਬਾਈ ਜੀ ਨੇ ਦਿੱਤੇ ਸੀ ਬਾਈ ਦੋਵੇਂ ਮੈਨੂੰ। ਇੱਕ ਤਾਂ ਆਹ ਕਬੂਤਰ ਦਿੱਤਾ ਸੀ ਬਾਈ, ਆਹ ਕਬੂਤਰ ਬਾਈ ਦਾ ਚਲਿਆ ਗਿਆ ਸੀ ਬਾਈ, ਲੱਪਿਆਂ ਵਾਲਾ ਕਬੂਤਰ ਆਹ।
ਇਹ ਵੀ ਇੱਕ ਬਾਈ ਦਾ ਮੈਂ ਫੇਵਰੇਟ ਕਬੂਤਰ ਸੀ, ਉਹ ਬਾਈ ਜੀ ਨੂੰ ਮੈਂ ਦੇਤਾ ਸੀ। ਇਹ ਮੈਨੂੰ ਬਾਈ ਜੀ ਨੇ ਕਹਿਤਾ ਸੀ ਵੀ ਤੂੰ ਰੱਖ ਲੈ। ਇਹ ਵੱਡਾ ਮੇਨ ਆ ਬਾਈ ਕਬੂਤਰ ਆਪਣਾ ਮੁੱਲ ਵਾਲਿਆਂ ਦਾ। ਇਹ ਐਂ ਲੌਂਗਸ ਕੱਢ ਗਿਆ ਬਾਈ ਉਦੋਂ ਬਾਅਦ। ਇਹ ਕਬੂਤਰ ਸਾਂਭਿਆ ਵੀ ਬਾਈ ਜੀ ਨਹੀਂ ਹੋਇਆ ਸੀ ਮੇਰਾ। ਇਹ ਉੱਥੇ ਆਪਣੇ ਮਹਿਲ ਕਲਾਂ ਲਵੇ ਬਾਈ ਬੱਬੂ ਦੇ ਪਿੰਡ ਲਵੇ ਪਸੌਰ ਹਰ ਗਿਆ ਸੀ ਕਬੂਤਰ ਇਹ। ਉਦੋਂ ਹੀ ਇੱਥੇ ਮਾੜੇ ਮਾੜੇ ਹੈਗੇ ਸੀ ਡੱਬੇ ਤੇ ਬਾਈ। ਬਹੁਤ ਚੰਗਾ ਉੱਡਿਆ ਬਾਈ ਇਹ ਕਬੂਤਰ ਵੀ। ਤੇ ਬਾਕੀ ਆਹ ਕਬੂਤਰ ਦਿਖਾ ਦੇ ਬਾਈ।
ਜਦੋਂ ਬਾਈ ਆਹ ਕਬੂਤਰ ਉਦੋਂ ਬਣੇ ਸੀ ਜਦੋਂ ਪ੍ਰਦੀਪ ਤੇ ਪ੍ਰਗਟ ਬੋਹਾ
ਬਾਈ ਇਕੱਠੇ ਰਹਿੰਦੇ ਹੁੰਦੇ ਸੀ। ਗਾਜੇਵਾਸ ਵਾਲਾ ਕਬੂਤਰ ਪ੍ਰਦੀਪ ਨੇ ਸਾਂਭਿਆ ਸੀ ਬਾਈ ਪ੍ਰਗਟ ਦਾ। ਉਦੋਂ ਗਾਜੇਵਾਸ ਵਾਲੇ ਬਣੇ ਸੀਗੇ ਕਬੂਤਰ, ਇਹ ਉਦੋਂ ਬਣਿਆ ਹੋਇਆ ਉਹ ਕਬੂਤਰ ਬਾਈ ਲਾਲ ਚੀਨਾ ਜਿਹਾ। ਤੇ ਆਹ ਕਬੂਤਰ ਬਾਈ ਮਰਾੜਾਂ ਵਾਲੇ ਕਬੂਤਰ ਦਾ ਗਾ। ਬਾਈ ਨੇ ਆਪਾਂ ਨੂੰ ਮਰਾੜਾਂ ਵਾਲਾ ਕਬੂਤਰ ਦਿੱਤਾ ਸੀ ਬੱਚੇ ਕਢਾਉਣ ਨੂੰ। ਉਹ ਮੇਰੇ ਲਵੀ ਆ ਹੁਣ ਵੀ ਬਾਈ, ਸਾਡੇ ਕੋਲ ਹੀ ਆ। ਆਹ ਉਹਦਾ ਗਾ ਬਾਈ, ਇੱਕ ਉਹਦੀ ਧੀ ਆ ਕਮੰਡਲੀ ਆਪਣੇ ਲਵੇ, ਇੱਕ ਧੀ ਇੱਧਰ ਬੈਠੀ ਆ ਮਰਾੜਾਂ ਵਾਲੇ ਦੀ ਬਾਈ। ਉਹਦੇ ਵਿੱਚ ਮਰਾੜਾਂ ਵਾਲੇ ਦੇ ਵਿੱਚ ਬੇਗੇ ਵਾਲੇ ਤੇ ਮੁੱਲ ਵਾਲੇ ਕਬੂਤਰ ਸੀ। ਕਬੂਤਰੀਆਂ ਦਿਖਾਈ ਬੂਟੇ। ਆਹ ਮੁੱਲ ਵਾਲਿਆਂ ਦੀ ਨੇ ਬਈ। ਆਹ ਭੋਲੀ ਆ ਬਈ ਆਪਣੀ, ਬਹੁਤ ਉੱਡੀ ਐਤਕੀ ਘਰੇ ਇਹ। ਆਹ ਕਬੂਤਰੀ ਬੈਠੀ, ਇਹ ਵੀ ਮੁੱਲ ਵਾਲਿਆਂ ਦੀ ਹੋਈ ਆ ਬਈ। ਉਹ ਵੀ ਮੁੱਲ ਵਾਲਿਆਂ ਦੀ ਹੋਈ ਆ ਉੱਧਰ ਬੈਠੀ। ਤੇ ਆਹ ਮਰਾੜਾਂ ਵਾਲੇ ਦੀ ਧੀ ਆ ਬਈ, ਆਹ ਵੀ ਮਰਾੜਾਂ ਵਾਲੇ ਦੀ ਧੀ ਆ। ਆਹ ਵੱਡੀ ਮੋਜੀ ਦੀ ਆ ਬਈ, ਆਹ ਵੀ ਮੋਜੀ ਦੀ ਆ, ਆਹ ਵੀ ਮੋਜੀ ਦੀ ਆ, ਆਹ ਵੀ ਮੋਜੀ ਦੀ ਆ, ਆਹ ਵੀ ਮੋਜੀ, ਚਾਰ ਮੋਜੀ ਦੀਆਂ ਨੇ ਬਾਈ, ਦੋ ਮਰਾੜਾਂ ਵਾਲੇ ਦੀਆਂ ਨੇ ਇਹਦੇ ਵਿੱਚ। ਆਹ ਕਬੂਤਰ ਤਾਂ ਕਾਲਾ ਲੈ ਗਿਆ ਮੇਰੇ ਤੋਂ। ਇਹਦਾ ਪਿਓ ਬੋਦੀ ਵਾਲਾ ਤੇ ਮੋਜੀ ਲੱਗੀ ਹੋਈ ਸੀ ਆਪ ਚ। ਬਹੁਤ ਭੈੜੇ ਉੱਡੇ ਉਹਦੇ ਵੀ, ਬੋਦੀ ਵਾਲੇ ਦੇ ਵੀ। ਆਹ ਵੀ ਬੋਦੀ ਵਾਲੇ ਕਬੂਤਰ ਦਾ ਹੈਗਾ, ਉਹਦੇ ਸਿਰ 'ਚ ਬੋਦੀ ਸੀ, ਫਿਰਦਾ ਸੀ, ਹਿਸਾਬ 'ਚ ਨਹੀਂ ਆਇਆ, ਕਾਲੇ ਦੇ ਘਰੋਂ ਉੱਡ ਗਿਆ ਸੀ ਮੁੱਲ ਵਾਲਿਆਂ ਦਾ। ਮੈਂ ਕੀ ਕਰਿਆ, ਰਾਤ ਨੂੰ ਮੀਂਹ ਪਈ ਚੱਲੇ, ਠੰਡ ਜੀ ਸੀ ਵਾਹਵਾ, ਜਿਵੇਂ ਹੁਣ ਲੋਹੜੀ ਆਊਗੀ ਅੱਗੇ ਮੀਂਹ ਪੈ ਜੇ, ਉਦੋਂ ਮੈਂ ਕੀ ਕਰਿਆ, ਉੱਤੇ ਮਾਰਿਆ ਉਹਦੇ ਜਾਲ, ਜਾ ਕੇ ਪਕੜ ਲਿਆ। ਉਹ ਜਾਂਦਾ ਜਾਂਦਾ ਆਪਾਂ ਨੂੰ ਨਿਸ਼ਾਨੀ ਦੇ ਗਿਆ। ਮੈਂ ਕਾਲੇ ਨੂੰ ਕਬੂਤਰ ਵਾਪਸ ਦੇਤਾ ਸੀ ਉਹ। ਇਹਦੇ ਵੀ ਬਾਹਲੀ ਲਾਤ ਉੱਡੀ ਆ ਬਈ।
ਬਈ ਇਹ ਪਤਾ ਗੱਲ ਕੀ ਹੈ, ਜਿਵੇਂ ਹੁਣ ਜਮਾ ਸਿਰੇ ਵਾਲੇ ਤਾਂ ਆਹ ਦੋ ਕਬੂਤਰ ਹੀ ਨੇ ਬਈ ਇਹਦੇ ਵਿੱਚ, ਆਹ ਵਿੱਚ ਹੁਣ ਯਾਰ ਮਿਸ ਪੈ ਜਾਂਦੀ ਆ, ਐਵੇਂ ਕਿਸੇ ਦੇ ਦਿਮਾਗ 'ਚ ਆਪਾਂ ਗਲਤ ਚੀਜ਼ ਗਾਈਡ ਕਰੀਏ ਵੀ ਬਾਈ ਆਹ ਵੀ ਰਾਜਨ ਵਾਲਾ, ਆਹ ਵੀ ਰਾਜਨ ਵਾਲਾ। ਹੁਣ ਬਾਈ ਦੀ ਡੈਥ ਹੋਈ ਨੂੰ ਵੀ 2000 ਪਤਾ ਨਹੀਂ 2-3 ਦੇ ਵਿੱਚ ਹੋਈ ਸੀਗੀ, 4 'ਚ ਹੋਈ ਹੋਵੇ ਸ਼ਾਇਦ ਡੈਥ, ਵੀ ਉਦੋਂ ਦਾ ਘੁੰਮਿਆ ਹੋਇਆ ਕੰਮ ਬਾਹਲੀ ਦੂਰ ਵਗ ਜਾਂਦਾ ਹਨਾ। ਤੇ ਆਹ ਕਬੂਤਰ ਨੇ ਭਰਾਵਾ, ਬਾਕੀ ਸਾਰੇ ਭਰਾ ਇੱਕ ਦੂਜੇ ਚੰਗੇ ਪਲੇਅਰ ਨਾਲ ਜੁੜੇ ਹੋਏ ਨੇ। ਹੁਣ ਜਿਵੇਂ ਬਾਈ ਧੀਰਾ ਗਾ ਲੱਲੂਆਣੇ ਵਾਲਾ, ਉਹਦੇ ਲਵੇ ਵੀ ਕਬੂਤਰ ਇਹ ਹੈਗੇ ਆ ਰਾਜਨ ਵਾਲੇ, ਬਾਈ ਮੋਰਕਿਆਂ ਲਵੇ ਵੀ ਹੈਗੇ ਆ, ਚੀਨੇ ਲਵੇ ਵੀ ਹੈਗੇ ਆ, ਬਾਈ ਭਾਲੀ ਲਵੇ ਵੀ ਹੈ, ਅੱਡੋ ਅੱਡ ਬਣੇ ਹੋਏ ਨੇ ਬਾਈ। ਕਿਸੇ ਦੇ ਕਿਸੇ ਦੌਰੀ ਨਾਲ ਕਬੂਤਰ ਬਣ ਗਏ ਵੀ ਲੈਣ ਚੱਲ ਪਈ ਯਾਰ। ਜਿਵੇਂ ਹੁਣ ਮੰਜੇ ਤੇ ਚਾਰ ਪਾਵੇ ਨੇ, ਜੇ ਚਾਰੇ ਦਿਸ਼ਾ 'ਚ ਖਿੰਡ ਜਾਂਦਾ ਇੱਕ ਇੱਕ ਪਾਵਾ, ਉਹ ਕੰਮ ਉਹ ਬੰਦਾ ਕਰ ਗਿਆ ਬਾਈ ਰਾਜਨ ਹਨਾ। ਉਹਨੇ ਵੀ ਬਹੁਤ ਘਰਾਂ ਦੇ ਚੁੱਲ੍ਹੇ ਚੱਲਣ ਲਾਤੇ kboootarbazi 'ਚ। ਚਲੋ ਬਾਈ ਜੀ, ਆਹ ਦੇਖ ਲਓ, ਕਰ ਲਿਓ ਸ਼ੌਂਕ, ਜਿੰਨੇ ਵੀ ਭਰਾ ਆਪਣੇ ਨਾਲ ਜੁੜੇ ਹੋਏ ਆ। ਧੰਨਵਾਦ ਜੀ ਸਾਰੇ ਭਰਾਵਾਂ ਦਾ ਜਿੰਨੇ ਵੀ ਆਪਾਂ ਨੂੰ ਵੀਡੀਓ ਨੂੰ ਪਿਆਰ ਦਿੰਦੇ ਆ। Thank you by.